ਅੱਜ ਸਦਾ ਸੁਖਵੀਰ ਸਿੰਘ ਜੀ ਬਾਦਲੇ ਪੰਜਾਬ ਪਜੌੜੀ ਯਾਤਰਾ ਕੱਢੀ ਆ ਇਹਦੇ ਵਿੱਚ ਬਹੁਤ ਭਾਰੀ ਉਤਸ਼ਾਹ ਵੇਖਣ ਨੂੰ ਮੇਰੇ ਆਜੀ ਲੋਕਾਂ ਨੂੰ ਬਹੁਤ ਖੁਸ਼ੀ ਦੀ ਲਹਿਰ ਆ ਸਾਰਾ ਇਲਾਕਾ ਹੀ ਬਹੁਤ ਖੁਸ਼ ਹੈ ਜੀ ਅੱਜ ਟਾਰੀ ਵਾਲ ਕਦੋਂ ਪਹਿਲਾ ਦਿਨ ਸ਼ੁਰੂ ਕੀਤਾ ਜੀ ਇੱਥੋਂ ਰਾਜਸਾਸੀ ਜਾਵਾਂਗੇ ਜੀ ਉੱਥੇ ਜਾ ਕੇ ਸਮਾਪਤੀ ਹੋਊਗੀ ਜੀ ਬਹੁਤ ਵਧੀਆ ਉਤਸ਼ਾਹ ਮਿਲਿਆ ਜੀ ਵੇਖੋ ਜੋਟ ਦੋ ਸਾਲਾਂ ਦੇ ਵਿੱਚ ਇਹ ਸਰਕਾਰ ਨੇ ਜੋ ਜੁਮਲੇ ਜੋ ਧੋਖਾ ਜੋ ਨਾਰੇ ਲਾਏ ਸੀਗੇ ਉਹਦਾ ਇੱਕ ਨਾ ਇੱਕ ਦਿਨ ਅੰਤ ਹੋਣਾ ਸੀਗਾ ਸੋ ਅੱਜੋ ਦਿਨ ਜਿਹੜਾ ਆ ਉਹ ਚੜ ਆ ਲੋਕ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਕੇ ਨਾਲ ਮਹਾਰਤੁਰਪੇ ਨੇ ਅੱਜ ਬੜਾ ਉਤਸ਼ਾਹ ਪੰਜਾਬੀਆਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜੀ ਯਾਤਰਾ ਦੀ ਸ਼ੁਰੂਆਤ ਕੀਤੀ ਆ ਮੈਂ ਸੁਣੀ ਨਾ ਕਿ ਪੰਜਾਬ ਦੇ ਜਿਹੜੇ ਦਰਦੀ ਹੈ ਨਾ ਮੁੱਖ ਤੌਰ ਤੇ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ ਭਵੰਤਮਾਨ ਸਰਕਾਰ ਨੇ ਮੁਲਾਜ਼ਮਾਂ ਨੂੰ ਡੰਡੇ ਮਾਰੇ ਇਥੋਂ ਤੱਕ ਸਾਡੀਆਂ ਧੀਆ ਭੈਣਾਂ ਦੀਆਂ ਦੁਨੀਆ ਦਰਦ ਦਿੱਤੀਆਂ ਜਿੰਨੇ ਵਾਦੇ ਕੀਤੇ ਸੀ ਪਏ ਉਹ ਪੁਰਾਣੀ ਪੈਨਸ਼ਨ ਦਾ ਸੀ ਤੇ ਨੌਕਰੀਆਂ ਦਾ ਸੀ ਕਿਸੇ ਇੱਕ ਨੂੰ ਵੀ ਬੱਚੇ ਨੂੰ ਕਿਤੇ ਨੌਕਰੀ ਨਹੀਂ ਦਿੱਤੀ ਤੁਸੀਂ ਵੇਖਿਆ ਵੀ ਕਿੰਦਾ ਜੋਸ਼ ਆ ਲੋਕਾਂ ਦਾ ਪੰਜਾਬ ਨੂੰ ਬਚਾਣਾ ਕੇਂਦਰ ਦੀਆਂ ਸ਼ਕਤੀਆਂ ਤੋਂ ਜਿਹੜੀਆਂ ਦਿੱਲੀ 'ਚ ਬੈਠੀਆਂ ਜਿਹੜੀਆਂ ਪੰਜਾਬ ਦੇ ਨਾਲ ਲਗਾਤਾਰ ਜ਼ਿਆਤੀ ਕਰ ਰਹੀਆਂ ਬੇਇਨਸਾਫੀ ਕਰ ਰਹੀਆਂ ਚਾਹੇ ਉਹ ਕਾਂਗਰਸ ਹੋਵੇ ਚਾਹੇ ਉਹ ਇੱਥੇ ਦੀ ਬਦਲਾਅ ਵਾਲੀ ਸਰਕਾਰ ਕੇਜਰੀਵਾਲ ਤੇ ਭਗਵੰਤ ਮਾਨ ਦੀ ਟੋਲੀ ਹੋਵੇ ਉਹਨਾਂ ਤੋਂ ਬਚਾਉਣ ਦੀ ਲੋੜ ਹੈ ਜਿਨ੍ਹਾਂ ਨੇ ਝੂਠ ਬੋਲਿਆ ਸਰਯਾਮ ਟੋਲ-ਟੋਲ ਕੇ ਝੂਠ ਬੋਲੇ ਤੇ ਲੋਕਾਂ ਦਾ ਵਿਸ਼ਵਾਸ ਲਗਾਇ ਅੱਜ ਆਪਾਂ ਵੇਖ ਰਹੇ ਆ ਨਸ਼ੇ ਦੀ ਕੀ ਪੋਜੀਸ਼ਨ ਹੈ ਰੋਜ਼ਾਨਾ ਰੋਜ਼ਾਨਾ ਲੋਕ ਬੱਚੇ ਪੰਜਾਬ ਦੇ ਨਸ਼ੇ ਚ ਮਾਰੇ ਜਾ ਰਹੇ ਆ ਲੁੱਟਾਂ ਖੋਹਾਂ ਹੋ ਰਹੀਆਂ ਕੋਈ ਵਰਗ ਸੁਰੱਖਿਅਤ ਨਹੀਂ ਹੈਗਾ ਇੱਥੇ ਪੰਜਾਬ ਇਸ ਕਰਕੇ ਪੰਜਾਬ ਬਚਾਓ ਯਾਤਰਾ ਜਿਹੜੀ ਇਹ ਚੱਲ ਰਹੀ ਆ ਔਰ ਉਹਨੂੰ ਬਹੁਤ ਵੱਡਾ ਉਤਸ਼ਾਹ ਤੇ ਜੋਸ਼ ਹੁੰਗਾਰਾ ਮਿਲ ਰਿਹਾ